ਅਸੀਂ ਸ਼ੁਰੂ ਤੋਂ ਰਣਾਂ ਨੂੰ ਜਿੱਤਦੇ ਰਹੇ, ਕੋਈ ਸਕਿਆ ਨਹੀਂ ਅੱਗੇ ਰਾਣ ਸਾਨੂੰ। ਕੋਲ ਬੱਚਿਆਂ ਨਲੂਏ ਦਾ ਨਾਂ ਲੈ ਕੇ ਯਾਦ ਕਰਦੇ ਨੇ ਹਾਲੇ ਪਠਾਣ ਸਾਨੂੰ। ਜਿਸ ਧਰਤੀ ਤੇ ਅਸੀਂ ਹੁਣ ਖੜ੍ਹੇ ਹਾਂ, ਇਹ ਜਮਰੌਦ ਦੀ ਧਰਤੀ ਹੈ। ਇਹ ਉਹੀ ਧਰਤੀ ਹੈ ਜਿੱਥੇ ਸ਼ੇਰੇ ਪੰਜਾਬ ਦੇ ਜਰਨੈਲ ਹਰੀ ਸਿੰਘ ਨਲੂਆ ਨੇ ਉਹਨਾਂ ਪਠਾਣਾਂ ਨੂੰ, ਉਹਨਾਂ ਲੁਟੇਰਿਆਂ ਨੂੰ, ਉਹਨਾਂ ਧਾੜਵੀਆਂ ਨੂੰ ਸਦਾ ਲਈ ਰੋਕਿਆ ਸੀ, ਜਿਹੜੇ ਐਸ ਰਾਹ ਥਾਣੀ ਆਉਂਦੇ ਸੀ ਤੇ ਚੰਦ ਕੁ ਬੰਦੇ ਆ ਕੇ ਪੂਰੇ ਹਿੰਦੁਸਤਾਨ ਦਾ ਧਨ, ਸੋਨਾ, ਚਾਂਦੀ ਤੇ ਇੱਜ਼ਤ ਲੁੱਟ ਕੇ ਲੈ ਜਾਂਦੇ ਸੀ। ਭਾਰਤ ਦੀਆਂ ਕੁੜੀਆਂ ਨੂੰ ਬੰਨ੍ਹ ਕੇ ਲਿਜਾ ਕੇ ਗਜ਼ਨੀ ਦਿਆਂ ਬਾਜ਼ਾਰਾਂ 'ਚ ਟਕੇ ਟਕੇ ਤੇ ਵੇਚਦੇ ਸੀ। ਜਦੋਂ ਅਕਤੂਬਰ 1836 ਈਸਵੀ ਦੇ ਵਿੱਚ ਹਰੀ ਸਿੰਘ ਨਲੂਏ ਨੇ ਜਮਰੌਦ ਦੇ ਉੱਤੇ ਕਬਜ਼ਾ ਕੀਤਾ ਤੇ ਉਹਨਾਂ ਨੇ ਸਭ ਤੋਂ ਪਹਿਲਾ ਕੰਮ ਕੀਤਾ, ਆਹ ਜੋ ਮੇਰੇ ਪਿੱਛੇ ਕਿਲ੍ਹਾ ਹੈ, ਇਹ ਬਣਾਇਆ। 18 ਦਸੰਬਰ 1836 ਈਸਵੀ ਨੂੰ ਇਸ ਕਿਲ੍ਹੇ ਦਾ ਨੀਂਹ ਪੱਥਰ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਹੱਥੀਂ ਰੱਖਿਆ ਤੇ ਰਿਕਾਰਡ 54 ਦਿਨਾਂ ਦੇ ਵਿੱਚ ਇਹ ਕਿਲ੍ਹਾ ਬਣ ਕੇ ਤਿਆਰ ਹੋ ਗਿਆ। ਇਹਦੀਆਂ ਜਿਹੜੀਆਂ ਕੰਧਾਂ ਨੇ, ਨੀਹਾਂ ਨੇ, ਉਹ 10 ਫੁੱਟ ਯਾਨੀ ਕਿ 3 ਮੀਟਰ ਚੌੜੀਆਂ ਨੇ ਔਰ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਸਿੱਖ ਸਰਦਾਰਾਂ ਨੇ ਇਹ ਕਿਲ੍ਹਾ ਬਣਾ ਕੇ ਜਿਹੜੇ ਧਾੜਵੀ ਸਨ, ਉਹਨਾਂ ਦਾ ਰਾਹ ਹਮੇਸ਼ਾ ਲਈ, ਜੋ ਆ ਕੇ ਲੁੱਟਦੇ ਸਨ, ਹਮੇਸ਼ਾ ਹਮੇਸ਼ਾ ਲਈ ਇੱਧਰੋਂ ਬੰਦ ਕਰ ਦਿੱਤਾ। ਇਸ ਤੋਂ ਬਾਅਦ 1837 ਈਸਵੀ ਦੇ ਵਿੱਚ ਹਰੀ ਸਿੰਘ ਨਲੂਏ ਦੇ ਇਸ ਕਿਲ੍ਹੇ ਦੇ ਉੱਤੇ ਅਫਗਾਨਿਸਤਾਨ ਦੇ ਜੋ ਹੁਕਮਰਾਨ ਸਨ, ਦੋਸਤ ਮੁਹੰਮਦ ਖਾਨ, ਉਹਨੇ ਇਹਦੇ ਉੱਤੇ ਚੜ੍ਹਾਈ ਕੀਤੀ। 1837 ਦੇ ਵਿੱਚ ਹੀ ਜਿਹੜੀ ਇੱਥੇ ਅਪ੍ਰੈਲ 30 ਨੂੰ ਲੜਾਈ ਸ਼ੁਰੂ ਹੋਈ, ਜਿਹਦਾ ਜ਼ਿਕਰ ਜੋਗੀ ਸਾਹਿਬ ਨੇ ਆਪਣੀ ਇੱਕ ਕਵਿਤਾ ਵਿੱਚ ਕੀਤਾ ਹੈ। ਉਹ ਕਹਿੰਦੇ ਨੇ ਕਿ ਸੁਬਹ ਦੇ ਟਾਈਮ ਤੋਂ ਪਹਿਲਾਂ ਸੂਰਜ ਦੀ ਲਾਲੀ ਤੋਂ ਕੋਈ ਕੋਈ ਸੀ ਚਿੜੀ ਚੂਕਦੀ ਰੁੱਖਾਂ ਦੀ ਡਾਲੀ ਤੋਂ, ਤੋੜੀ ਨਾ ਫੁੱਲ ਮਾਫੀਆਂ ਮੰਗਦੇ ਸੀ ਮਾਲੀ ਤੋਂ, ਗਿਣਤੀ ਸੀ ਕਈ ਹਜ਼ਾਰਾਂ ਦੁਸ਼ਮਣ ਦਿਆਂ ਘੇਰਾਂ ਦੀ, ਰਣ ਦੇ ਵਿੱਚ ਤੇਗ ਖੜਕ ਪਈ ਸੂਰੇ ਦਲੇਰਾਂ ਦੀ। ਸੱਦੇ ਜਮਰੌਦ ਫੌਜ ਅਣਖੀ ਹਠੀਲੀ ਦੇ, ਕਰਤੇ ਤਿੰਨ ਹਿੱਸੇ ਫੌਜ ਸਾਰੀ ਅਣਖੀ ਜੋਸ਼ੀਲੀ ਦੇ, ਕੋਈ ਕੋਈ ਸੀ ਮੋਤੀ ਚਮਕਦਾ ਛਤਰੀ ਵਿੱਚ ਨੀਲੀ ਦੇ, ਸੁਣ ਕੇ ਜੈਕਾਰੇ ਸਿੰਘਾਂ ਦੇ ਵੈਰੀ ਦਿਲ ਧੜਕਣ ਪਏ, ਢਾਲਾਂ ਕਿਰਪਾਨਾਂ ਖੰਡੇ ਰਣ ਦੇ ਵਿੱਚ ਖੜਕਣ ਪਏ। ਇੱਥੇ ਹੀ ਉਹ ਲਹੂ ਡੋਲ੍ਹਵੀਂ ਲੜਾਈ ਹੋਈ। ਹਰੀ ਸਿੰਘ ਨਲੂਏ ਦਾ ਮੁਕਾਬਲਾ ਸੰਮੀ ਖਾਨ ਜਰਨੈਲ ਨਾਲ ਹੋਇਆ। ਸੰਮੀ ਖਾਨ ਜਰਨੈਲ ਨੂੰ ਜਿੱਤ ਕੇ ਜਦੋਂ ਪਠਾਣ ਭੱਜਣ ਲੱਗੇ, ਹਰੀ ਸਿੰਘ ਨਲੂਏ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਹੀ ਪਹਾੜੀਆਂ ਦੇ ਵਿੱਚ ਖੁੰਦਰ ਵਿੱਚ ਲੁਕੇ ਹੋਏ ਦੋ ਪਠਾਣਾਂ ਨੇ ਹਰੀ ਸਿੰਘ ਨਲੂਏ ਤੇ ਤੋੜੇਦਾਰ ਗੋਲੀ ਦੀ ਬੰਦੂਕ ਦੇ ਵਾਰ ਕੀਤੇ ਤੇ ਜ਼ਖਮੀ ਹਾਲਤ ਵਿੱਚ ਹਰੀ ਸਿੰਘ ਨਲੂਏ ਨੂੰ ਇਸ ਕਿਲ੍ਹੇ ਦੇ ਵਿੱਚ ਲਿਆਂਦਾ ਗਿਆ ਤੇ ਇਸ ਕਿਲ੍ਹੇ ਦੇ ਵਿੱਚ ਹੀ 30 ਅਪ੍ਰੈਲ 1837 ਈਸਵੀ ਨੂੰ ਉਹ ਦੁਨੀਆ ਦਾ ਜੇਤੂ ਜਰਨੈਲ ਹਮੇਸ਼ਾ ਹਮੇਸ਼ਾ ਲਈ ਕੌਮ ਨੂੰ ਫਤਿਹ ਬੁਲਾ ਗਿਆ।